ਤੇ ਕਾਫੀ ਦੇਰ ਤੋਂ ਏਰੀਏ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਬਹੁਤ ਖੂਬਸੂਰਤ ਪ੍ਰੋਜੈਕਟ ਅਰਬਨ ਅਸਟੇਟ ਦੇ ਨਾਮ ਤੋਂ ਤੁਹਾਡੇ ਏਰੀਏ ਦੇ ਵਿੱਚ ਲੈ ਕੇ ਆਏ ਹਾਂ। ਦੇ ਵਿੱਚ ਕੀ ਅਸੀਂ ਪਹਿਲਾਂ ਸਰਕਾਰੀ ਮਾਨਤਾ ਪ੍ਰਾਪਤ ਇਸ ਕਲੋਨੀ ਨੂੰ ਕਰਵਾਇਆ। ਅਸੀਂ ਬਹੁਤ ਖੁੱਲੀਆਂ ਡੁੱਲੀਆਂ ਸੜਕਾਂ ਪ੍ਰੋਵਾਈਡ ਕੀਤੀਆਂ ਕਲੋਨੀ ਦੇ ਵਿੱਚ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਫਰੰਟ ਵਾਲੀ ਸੜਕ 50 ਫੁੱਟ ਵਾਈਡ ਕੀਤੀ ਹੈ। ਜੀ, ਜੀ। ਅੰਦਰਲੀਆਂ ਸਾਰੀਆਂ ਸੜਕਾਂ 30-30 ਫੁੱਟ ਵਾਈਡ ਕੀਤੀਆਂ। ਇਹ ਲੋਕੇਸ਼ਨ ਜੀ ਬਿਲਕੁਲ ਨਕੋਦਰ ਸ਼ਹਿਰ ਦੇ ਵਿੱਚ ਮਹਿਤਪੁਰ ਰੋਡ ਤੋਂ ਜਦੋਂ ਲਿੰਕ ਰੋਡ 16 ਖੁਰਦ ਆਉਂਦੇ, ਯੂਨੀਵਰਸਿਟੀ ਦੇ ਬਿਲਕੁਲ ਬੈਕ ਸਾਈਡ ਤੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਿਲਕੁਲ ਹੀ ਬੈਕ ਸਾਈਡ ਪੈ ਜਾਂਦੀ ਹੈ। ਜੀ। ਨਾਮ ਹੈ ਜੀ ਸੁਖਵਿੰਦਰ ਸਿੰਘ ਮਰੋਕ ਐਂਡ ਕੰਟੈਕਟ ਨੰਬਰ ਤੁਸੀਂ ਮੇਰਾ ਲੈ ਸਕਦੇ ਹੋ 8699115234, 8699115234। ਨਾਲੋਂ ਵੱਡੀ ਫੈਸਿਲਿਟੀ ਤਾਂ ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਹੀ ਜ਼ਿਕਰ ਕੀਤਾ ਜੀ, ਸੜਕਾਂ ਬਹੁਤ ਖੁੱਲੀਆਂ ਡੁੱਲੀਆਂ ਨੇ, ਸੀਵਰੇਜ ISI ਮਾਰਕਾ ਆਲਰੇਡੀ ਕਲੋਨੀ ਦੇ ਵਿੱਚ ਪੈ ਚੁੱਕਾ ਹੈ ਜੀ। ਉਤੋਂ ਬੱਚਿਆਂ ਦੇ ਖੇਡਣ ਲਈ ਖੁੱਲਾ ਡੁੱਲਾ ਕਲੋਨੀ ਦੇ ਵਿੱਚ ਪਾਰਕ ਹੈ ਜੀ।
ਜੋ ਪ੍ਰੋਜੈਕਟ ਲੈ ਕੇ ਆਏ ਹਾਂ, ਸਾਡਾ ਇਹਦਾ ਮੇਨ ਮੁੱਖ ਇਹ ਸੀਗਾ ਕਿ ਜਿਹੜੀ ਮਤਲਬ ਸਾਡੀ ਰੋਡਸ ਹੈ, ਰੋਡਸ ਦੇ ਨਾਲ ਗ੍ਰੀਨ ਬੈਲਟ ਬਹੁਤ ਵਧੀਆ ਹੀ ਮੇਨਟੇਨ ਕਰਕੇ ਦੇਣੀ ਹੈ ਜੀ। ਇਹ ਕਾਲੋਨੀ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਫਾਇਦਾ ਹੈ ਜੀ, ਉਹ ਇਹ ਫਾਇਦਾ ਹੈ ਜੀ, ਤੁਹਾਨੂੰ ਇੱਥੇ 70 ਤੋਂ 80% ਤੁਹਾਡਾ ਫਾਈਨਾਂਸ ਵੀ ਹੋ ਸਕਦਾ ਜੀ ਬੈਂਕ।
ਵਾਹ ਜੀ ਵਾਹ। ਖੁਸ਼ਖਬਰੀ ਜੀ, ਖੁਸ਼ਖਬਰੀ। ਤੁਹਾਡੇ ਸ਼ਹਿਰ ਨਕੋਦਰ ਦੇ ਵਿੱਚ ਤੁਸੀਂ ਆਪਣਾ ਇੱਕ ਸੋਹਣਾ ਜਿਹਾ ਘਰ ਬਣਾਉਣਾ ਚਾਹੁੰਦੇ ਹੋ ਤੇ ਪਲਾਟ ਹੀ ਪਲਾਟ। ਨਕੋਦਰ ਦੇ ਵਿੱਚ ਇੱਕ ਬਹੁਤ ਹੀ ਵਧੀਆ ਮੌਕੇ ਤੇ ਪਲਾਟ, ਜਿਹੜਾ ਮਹਿਤਪੁਰ ਰੋਡ ਤੇ, ਬਿਲਕੁਲ ਮਹਿਤਪੁਰ ਰੋਡ ਤੇ ਸਕੂਲ ਦੇ ਨਾਲ ਬਿਲਕੁਲ ਕਲੋਨੀ ਕੱਟੀ ਗਈ ਹੈ ਜੀ। ਕਲੋਨੀ ਦੇ ਵਿੱਚ ਪਲਾਟ ਹੀ ਪਲਾਟ ਨੇ, ਬਹੁਤ ਸੋਹਣੇ ਪਲਾਟ ਨੇ। ਤੁਹਾਡਾ ਖੂਬਸੂਰਤ ਘਰ ਇੱਥੇ ਬਣ ਸਕਦਾ ਵਾ। ਤੁਸੀਂ ਪਲਾਟ ਲੈਣਾ, ਬਹੁਤ ਹੀ ਸਸਤੇ ਪਲਾਟ ਨੇ ਔਰ ਸਰਕਾਰ ਦੇ ਕੋਲੋਂ ਮਾਨਤਾ ਪ੍ਰਾਪਤ ਜਿਹੜੀ ਕਲੋਨੀ ਆ ਕੱਟੀ ਜਾਣੀ ਆ। ਆਓ ਤੁਹਾਨੂੰ ਗੱਲਬਾਤ ਵੀ ਕਰਾਉਂਦੇ ਆ, ਨਾਲ ਲੈ ਚੱਲਦੇ ਆ ਔਰ ਦਿਖਾਉਂਦੇ ਇਸ ਕਲੋਨੀ ਦੇ ਵਿੱਚ। ਨਕੋਦਰ ਸ਼ਹਿਰ ਦੇ ਵਿੱਚ ਮਹਿਤਪੁਰ ਰੋਡ ਤੇ ਸਕੂਲ ਦੇ ਨਾਲ ਹੀ ਇਹ ਕਲੋਨੀ ਕੱਟੀ ਗਈ ਆ। ਲਿੰਕ ਰੋਡ ਬਹੁਤ ਵਧੀਆ ਰੋਡ ਆ, ਬੱਸਾਂ ਇੱਥੇ ਆ ਜਾ ਰਹੀਆਂ ਆ ਔਰ ਨਾਲ ਮੇਰੇ ਓਨਰ ਮੌਜੂਦ ਨੇ ਜਿਨ੍ਹਾਂ ਨੇ ਕਲੋਨੀ ਕੱਟੀ ਆ। ਗੱਲਬਾਤ ਵੀ ਕਰ ਲਵਾਂਗੇ ਤੇ ਤੁਹਾਡੇ ਘਰਾਂ ਦੇ ਜਿਹੜੇ ਆ ਖੂਬਸੂਰਤ ਸੁਪਨੇ ਇਹ ਪੂਰੇ ਕਰਨ ਜਾ ਰਹੇ ਨੇ। ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਮੇਰਾ ਨਾਮ ਹੈ ਜੀ ਸੁਖਵਿੰਦਰ ਸਿੰਘ ਮਰੋਕ।
ਸਭ ਤੋਂ ਪਹਿਲੇ ਨਾਮ ਦੱਸਿਓ ਜੀ ਆਪਣਾ।
ਜੀ। ਤੇ ਕਾਫੀ ਦੇਰ ਤੋਂ ਏਰੀਏ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਬਹੁਤ ਖੂਬਸੂਰਤ ਪ੍ਰੋਜੈਕਟ ਅਰਬਨ ਅਸਟੇਟ ਦੇ ਨਾਮ ਤੋਂ ਤੁਹਾਡੇ ਏਰੀਏ ਦੇ ਵਿੱਚ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਅਸੀਂ ਪਹਿਲਾਂ ਸਰਕਾਰੀ ਮਾਨਤਾ ਪ੍ਰਾਪਤ ਇਸ ਕਲੋਨੀ ਨੂੰ ਕਰਵਾਇਆ, ਜਿਹਦਾ ਕਿ ਲਾਇਸੈਂਸ ਨੰਬਰ 1/2025 ਹੈ। ਤੇ ਉਸ ਤੋਂ ਬਾਅਦ ਏਰੀਏ ਦੀ ਡਿਮਾਂਡ ਇਹ ਸੀ ਵੀ ਸੜਕਾਂ ਬਹੁਤ ਛੋਟੀਆਂ ਸੀ, ਜਿੱਦਾਂ ਪੁਰਾਣੇ ਟਾਈਮ ਤੇ ਛੋਟੀਆਂ-ਛੋਟੀਆਂ ਸੜਕਾਂ ਤੇ ਕਲੋਨੀਆਂ ਕੱਟ ਦਿੰਦੇ ਸੀ। ਉਹਨੂੰ ਮੁੱਖ ਰੱਖਦੇ ਹੋਏ ਅਸੀਂ ਬਹੁਤ ਖੁੱਲੀਆਂ ਡੁੱਲੀਆਂ ਸੜਕਾਂ ਪ੍ਰੋਵਾਈਡ ਕੀਤੀਆਂ ਕਲੋਨੀ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਫਰੰਟ ਵਾਲੀ ਸੜਕ 50 ਫੁੱਟ ਵਾਈਡ ਕੀਤੀ ਹੈ, ਅੰਦਰਲੀਆਂ ਸਾਰੀਆਂ ਸੜਕਾਂ 30-30 ਫੁੱਟ ਵਾਈਡ ਕੀਤੀਆਂ। ਸਾਰਿਆਂ ਨਾਲੋਂ ਤੀਜੀ ਵੱਡੀ ਗੱਲ ਕਿ ਸੜਕ ਕਿਤੋਂ ਬਲੌਕ ਨਹੀਂ ਹੋ ਰਹੀ। ਤੁਸੀਂ ਇੱਕ ਗੇਟ ਤੋਂ ਵੜਦੇ ਹੋ, ਦੂਜੇ ਗੇਟ ਤੋਂ ਆਰਾਮ ਨਾਲ ਬਾਹਰ ਨਿਕਲ ਸਕਦੇ ਹੋ।
ਸਰ, ਪਿੱਛੇ ਮੈਂ ਦੇਖ ਰਿਹਾ ਬਹੁਤ ਸਾਰੀਆਂ ਕੋਠੀਆਂ, ਬਹੁਤ ਸਾਰੇ ਮਕਾਨ ਜਿਹੜੇ ਬਣੇ ਹੋਏ ਆ ਜੀ।
ਹਾਂਜੀ, ਬਿਲਕੁਲ ਜੀ, ਉਹੀ ਅਸੀਂ ਕਿਤੇ ਉਜਾੜ ਦੇ ਵਿੱਚ ਨਹੀਂ ਬੈਠੇ ਹੋਏ, ਆਲਰੇਡੀ ਡਿਵੈਲਪਡ ਏਰੀਆ ਦੇ ਵਿੱਚ ਹੀ ਡਿਵੈਲਪ ਕਰਨ ਜਾ ਰਹੇ ਹਾਂ ਕਲੋਨੀ।
ਸਰ, ਇੱਕ ਮਿੰਟ, ਮੈਂ ਪਹਿਲੇ ਮੈਨੂੰ ਅੱਗੇ ਆਪਾਂ ਗੱਲਬਾਤ ਨੂੰ ਤੋਰੀਏ, ਲੋਕੇਸ਼ਨ ਪੁੱਛਣਾ ਚਾਹਾਂਗਾ, ਲੋਕੇਸ਼ਨ ਕੀ ਹੈ ਜੀ?
ਇਹ ਲੋਕੇਸ਼ਨ ਜੀ ਬਿਲਕੁਲ ਨਕੋਦਰ ਸ਼ਹਿਰ ਦੇ ਵਿੱਚ ਮਹਿਤਪੁਰ ਰੋਡ ਤੋਂ ਜਦੋਂ ਲਿੰਕ ਰੋਡ 16 ਖੁਰਦ ਆਉਂਦੇ, ਯੂਨੀਵਰਸਿਟੀ ਦੇ ਬਿਲਕੁਲ ਬੈਕ ਸਾਈਡ ਤੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਬਿਲਕੁਲ ਹੀ ਬੈਕ ਸਾਈਡ ਪੈ ਜਾਂਦੀ ਹੈ। ਸ਼ਹਿਰ ਦਾ ਅੰਦਰੂਨਾ ਏਰੀਆ ਹੀ ਪੈ ਜਾਂਦਾ, ਕਿਤੇ ਸ਼ਹਿਰ ਤੋਂ ਬਾਹਰ ਨਹੀਂ ਬੈਠੇ ਅਸੀਂ।
ਸਰ, ਤੁਹਾਡਾ ਜੇ ਕੰਟੈਕਟ ਨੰਬਰ ਮੈਂ ਪਹਿਲਾਂ ਹੀ ਲੈ ਲਵਾਂ, ਜੇ ਕੰਟੈਕਟ ਨੰਬਰ ਦੇ ਦਿਓ ਆਪਣਾ।
ਪਲੀਜ਼ ਜੀ, ਪਲੀਜ਼। ਮੇਰਾ ਨਾਮ ਹੈ ਜੀ ਸੁਖਵਿੰਦਰ ਸਿੰਘ ਮਰੋਕ ਐਂਡ ਕੰਟੈਕਟ ਨੰਬਰ ਤੁਸੀਂ ਮੇਰਾ ਲੈ ਸਕਦੇ ਹੋ 8699115234, 8699115234।
ਸਰ, ਕੀ ਕੀ ਫੈਸਿਲਿਟੀਆਂ ਇਹਦੇ ਵਿੱਚ ਦੇ ਰਹੇ ਹੋ ਤੁਸੀਂ?
ਸਾਰਿਆਂ ਨਾਲੋਂ ਵੱਡੀ ਫੈਸਿਲਿਟੀ ਤਾਂ ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਹੀ ਜ਼ਿਕਰ ਕੀਤਾ ਜੀ, ਸੜਕਾਂ ਬਹੁਤ ਖੁੱਲੀਆਂ ਡੁੱਲੀਆਂ ਨੇ, ਸੀਵਰੇਜ ISI ਮਾਰਕਾ ਆਲਰੇਡੀ ਕਲੋਨੀ ਦੇ ਵਿੱਚ ਪੈ ਚੁੱਕਾ ਹੈ ਜੀ। ਉਤੋਂ ਬੱਚਿਆਂ ਦੇ ਖੇਡਣ ਲਈ ਖੁੱਲਾ ਡੁੱਲਾ ਕਲੋਨੀ ਦੇ ਵਿੱਚ ਪਾਰਕ ਹੈ ਜੀ, ਗੇਟਡ ਸੁਸਾਇਟੀ ਹੈ ਜੀ, ਦੋਨੋਂ ਗੇਟ ਬਣਨਗੇ ਸੜਕਾਂ ਦੇ ਤੇ ਗੇਟ ਲੱਗ ਕੇ ਸਿਕਿਉਰਿਟੀ ਗਾਰਡ ਤੁਹਾਨੂੰ ਬੈਠਿਆ ਮਿਲੂਗਾ ਕਲੋਨੀ ਦੇ ਵਿੱਚ।
ਬਿਲਕੁਲ ਜੀ, ਗੇਟ ਵੀ ਦੋ ਲੱਗਣਗੇ, ਆਉਣ ਲਈ ਵੱਖਰਾ ਤੇ ਜਾਣ ਲਈ ਵੱਖਰਾ। ਸਿਕਿਉਰਿਟੀ ਗਾਰਡ ਕਹਿੰਦੇ ਵਿੱਚ ਆ ਤੇ ਜਿਹੜਾ ਸੀਵਰੇਜ ਦਾ ਪੈ ਚੁੱਕਾ ਜੀ।
ਤੁਸੀਂ ਆਲਰੇਡੀ ਦਿਖਾ ਸਕਦੇ ਹੋ, ਸੀਵਰੇਜ ਹੌਦੀਆਂ ਵਧੀਆ ISI ਮਾਰਕਾ ਅਸੀਂ ਪਾ ਚੁੱਕੇ ਹਾਂ ਜੀ ਕਲੋਨੀ ਦੇ ਵਿੱਚ। ਉਹ ਤਾਂ ਤੁਸੀਂ ਵੀਡੀਓ ਦੇ ਵਿੱਚ ਕਵਰ ਕਰ ਹੀ ਲੈਣਾ ਜੀ। ਤੇ ਤੀਜੀ ਵੱਡੀ ਗੱਲ ਵੀ ਸਟਰੀਟ ਲਾਈਟਾਂ, ਉਹ ਸਾਨੂੰ ਕਿਉਂਕਿ ਸਰਕਾਰੀ ਮਾਨਤਾ ਪ੍ਰਾਪਤ ਕਲੋਨੀ ਹੈ, ਸਰਕਾਰ ਵੱਲੋਂ ਹੀ ਹਦਾਇਤਾਂ ਹੁੰਦੀਆਂ ਨੇ ਵੀ ਇਹ ਸਟਰੀਟ ਲਾਈਟਾਂ, ਪਾਰਕ, ਖੁੱਲੀਆਂ ਡੁੱਲੀਆਂ ਸੜਕਾਂ, ਗੇਟ, ਸਿਕਿਉਰਿਟੀ ਗਾਰਡ, ਇਹ ਚੀਜ਼ਾਂ ਸਾਨੂੰ ਸਰਕਾਰ ਵੱਲੋਂ ਪਿੱਛੋਂ ਹਦਾਇਤਾਂ ਹੁੰਦੀਆਂ, ਸਾਨੂੰ ਦੇਣੀਆਂ ਹੀ ਪੈਂਦੀਆਂ।
ਬਿਲਕੁਲ ਜੀ, ਬਿਲਕੁਲ, ਜਿਹੜੀ ਮਾਨਤਾ ਪ੍ਰਾਪਤ ਹੁੰਦੀ ਆ, ਉਹਨੂੰ ਫੈਸਿਲਿਟੀਆਂ ਦੇਣੀਆਂ ਪੈਂਦੀਆਂ, ਜ਼ਰੂਰੀ ਹੁੰਦੀਆਂ।
ਤੇ ਸਾਰਿਆਂ ਨਾਲੋਂ ਵੱਡੀ ਗੱਲ, ਜਦੋਂ ਤੁਸੀਂ ਕਿਤੇ ਅਨਅਧਿਕਾਰਤ ਕਲੋਨੀ 'ਚ ਪਲਾਟ ਲੈ ਲੈਂਦੇ ਹੋ, ਪਹਿਲਾਂ ਤਾਂ ਜੀ ਤੁਸੀਂ ਪਲਾਟ ਲੈਂਦੇ ਹੋ, ਤੀਜੀ ਵੱਡੀ ਗੱਲ ਤੁਹਾਨੂੰ NOCਆਂ ਲੈਣੀਆਂ ਪੈਂਦੀਆਂ। ਹੁਣ ਕਈ ਜੀ ਕਹਿੰਦੇ ਆ ਜੀ ਰਜਿਸਟਰੀਆਂ NOC ਤੋਂ ਬਿਨਾਂ ਹੋ ਲੈਂਦੀਆਂ। ਰਜਿਸਟਰੀ ਤੁਸੀਂ NOC ਤੋਂ ਬਿਨਾਂ ਕਰਾ ਲੂੰਗੇ, ਪਰ ਜਦੋਂ ਤੁਸੀਂ ਬਿਜਲੀ ਮਹਿਕਮੇ ਤੋਂ ਕਨੈਕਸ਼ਨ ਲੈਣਾ, ਉਹਨਾਂ ਨੇ ਫੇਰ NOC ਤੇ ਤੁਹਾਡੀ ਗੱਲ ਅੜਾ ਲੈਣੀ ਆ। ਉਹਦੇ ਨਾਲੋਂ ਚੰਗਾ ਸਰਕਾਰੀ ਮਾਨਤਾ ਪ੍ਰਾਪਤ ਕਲੋਨੀ ਦੇ ਵਿੱਚ ਪਲਾਟ ਲਓ, ਤਾਂ ਜੋ ਤੁਹਾਨੂੰ ਇਹੋ ਜਿਹੀਆਂ ਦਿੱਕਤਾਂ ਦੇ ਨਾਲ ਜੂਝਣਾ ਹੀ ਨਾ ਪਵੇ।
ਬਿਲਕੁਲ ਜੀ, ਇਹਨਾਂ ਦਾ ਬਿਲਕੁਲ ਕਹਿਣਾ ਸਹੀ ਆ ਕਿ ਕਿਹੋ ਜਿਹੀਆਂ ਕੋਈ ਦਿੱਕਤਾਂ ਹੋ ਜਾਂਦੀਆਂ ਬਾਅਦ ਦੇ ਵਿੱਚ, ਜਿਹੜੀਆਂ ਮਾਨਤਾ ਪ੍ਰਾਪਤ ਨਹੀਂ ਹੁੰਦੀਆਂ ਕਲੋਨੀਆਂ, ਉਹਨਾਂ ਦੇ ਵਿੱਚ ਆਪਾਂ ਪਲਾਟ ਤਾਂ ਲੈ ਲੈਂਦੇ ਆ, ਮੁੜ ਕੇ ਆਪਾਂ ਨੂੰ ਬਿਜਲੀ ਘਰ ਦੇ ਚੱਕਰ ਮਾਰਨੇ ਪੈਂਦੇ ਆ, ਨਗਰ ਕੌਂਸਲ ਦੇ ਚੱਕਰ ਮਾਰਨੇ ਪੈਂਦੇ ਆ। ਔਰ ਮੈਂ ਇੱਕ ਹੋਰ ਗੱਲ ਪੁੱਛਣਾ ਚਾਹਾਂਗਾ।
ਬਾਕੀ ਵੱਡੀ ਜਾਣਕਾਰੀ ਮੇਰੇ ਭਾਈ ਸਾਹਿਬ ਅਨਮੋਲਦੀਪ
ਜੀ ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ?
ਸਰ ਆਪਣਾ?
ਮੇਰਾ ਨਾਮ ਅਨਮੋਲਦੀਪ ਸਿੰਘ ਹੈ ਜੀ।
ਜੀ।
ਤੇ ਅਸੀਂ ਇਹ ਜੋ ਪ੍ਰੋਜੈਕਟ ਲੈ ਕੇ ਆਏ ਹਾਂ, ਸਾਡਾ ਇਹਦਾ ਮੇਨ ਮੁੱਖ ਇਹ ਸੀਗਾ ਕਿ ਜਿਹੜੀ ਮਤਲਬ ਸਾਡੀ ਰੋਡਸ ਹੈ, ਰੋਡਸ ਦੇ ਨਾਲ ਗ੍ਰੀਨ ਬੈਲਟ ਬਹੁਤ ਵਧੀਆ ਹੀ ਮੇਨਟੇਨ ਕਰਕੇ ਦੇਣੀ ਹੈ ਜੀ ਇਹਦੀ। ਕਿਉਂਕਿ ਮਤਲਬ ਸਰਕਾਰ ਵੀ ਕਹਿੰਦੀ ਹੈ ਜੀ ਕਿ ਆਪਣਾ ਪਲਾਂਟਸ ਲਾਓ, ਤੇ ਇਸ ਲਈ ਅਸੀਂ ਇੱਥੇ ਲੋਕੀ ਲਾਉਣ ਪਲਾਂਟਸ।
ਇੱਕ ਬਿਲਕੁਲ ਸਰ ਨਾਲ ਹਾਈਵੇ ਹੈ, ਬਿਲਕੁਲ ਨਾਲ ਹਾਈਵੇ।
ਬਿਲਕੁਲ ਹਾਈਵੇ ਜੀ, ਕਨੈਕਟੀਵਿਟੀ ਹਰ ਚੀਜ਼ ਦੀ ਬਹੁਤ ਵਧੀਆ ਹੈ ਜੀ। ਤੇ ਆਪਣਾ ਹੋਰ ਕਾਲਜ ਵੀ ਨਾਲ ਹੈ ਜੀ, ਹੌਸਪੀਟਲਸ ਵੀ ਨਾਲ ਹੈ ਜੀ, ਹਰ ਚੀਜ਼ ਨਾਲ ਹੈ, ਮਾਰਕੀਟ ਵੀ ਨਾਲ ਹੈ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਸਕੂਲ ਨਾਲ ਹੈਗਾ, ਕਾਲਜ ਨਾਲ ਹੈਗਾ, ਬਿਲਕੁਲ ਬੈਕ ਸਾਈਡ ਪੈਂਦੀ ਹੈ। ਪਿੱਛੇ ਦਿਖਾ ਦਿਓ, ਪਿੱਛੇ ਬਹੁਤ ਸਾਰੀਆਂ ਕੋਠੀਆਂ ਮਕਾਨ ਬਣੇ ਹੋਏ ਨੇ।
ਬਿਲਕੁਲ ਸਰ। ਸਰ, ਇਹ ਕਾਲੋਨੀ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਫਾਇਦਾ ਹੈ ਜੀ, ਉਹ ਇਹ ਫਾਇਦਾ ਹੈ ਜੀ, ਤੁਹਾਨੂੰ ਇੱਥੇ 70 ਤੋਂ 80% ਤੁਹਾਡਾ ਫਾਈਨਾਂਸ ਵੀ ਹੋ ਸਕਦਾ ਜੀ ਬੈਂਕ।
ਵਾਹ ਜੀ ਵਾਹ, ਫਾਈਨੈਂਸ ਵੀ ਹੋ ਜੂ ਇੱਥੇ ਬੈਠਿਆਂ ਬਿਠਾਇਆ ਆਪਣੇ ਆਪ ਹੀ।
ਬਿਲਕੁਲ, ਬਿਲਕੁਲ ਜੀ, ਬੈਠੇ ਬਿਠਾਇਆ ਹੋ ਜਾਊਗਾ ਜੀ।
ਬਿਲਕੁਲ, ਬਿਲਕੁਲ।
ਤੁਸੀਂ ਆਓ, ਤੁਸੀਂ ਆਪਣਾ ਪਲਾਟ ਬੁੱਕ ਕਰੋ ਜੀ, ਨਾਲ ਹੀ ਤੁਹਾਨੂੰ ਇੱਕ ਜਾਂ ਦੋ ਦਿਨ ਵਰਕਿੰਗ ਦੇ ਵਿੱਚ ਤੁਹਾਡਾ ਲੋਨ ਵੀ ਅਪਰੂਵ ਹੋ ਜਾਏਗਾ ਜੀ।
ਵਾਹ ਜੀ ਵਾਹ। ਪਲਾਟ ਜਿਹੜੇ ਕਿਹੜੇ ਸਾਈਜ਼ ਦੇ ਹੋਣਗੇ?
ਇਹ ਨਿਊਕਲੀਅਰ ਫੈਮਿਲੀਜ਼ ਦੀ 5.5 ਮਰਲੇ, 6 ਮਰਲੇ ਦੇ ਪਲਾਟਸ ਅਵੇਲੇਬਲ ਹੈ ਜੀ ਇਹਦੇ ਵਿੱਚ।
ਜੀ।
ਹਾਂਜੀ ਸਰ।
ਤੇ ਇਸ ਨੂੰ ਯਾਨੀ ਕਿ ਕਿਸ ਤਰ੍ਹਾਂ ਰਸਤੇ ਕਿਸ ਤਰ੍ਹਾਂ ਦੇ ਲੱਗਦੇ ਹੋਣਗੇ?
ਰਸਤੇ ਜੀ ਚੜ੍ਹਦੇ ਪਾਸੇ ਵੀ ਹੈ ਜੀ, ਲਹਿੰਦੇ ਪਾਸੇ ਵੀ ਹੈ।
ਜੀ।
ਮਤਲਬ ਦੋਵੇਂ ਸਾਈਡਸ ਦੇ ਰਸਤੇ ਲੱਗਦੇ ਹੋਣਗੇ ਜੀ। ਤੇ ਮਤਲਬ ਕਨੈਕਟੀਵਿਟੀ ਦੋਵੇਂ ਸੜਕਾਂ ਤੋਂ ਹੈ।
ਕਹਿ ਲਓ ਵੀ ਦੋ ਸਾਈਜ਼ ਨੇ ਸਾਡੇ ਕੋਲ, ਡਾਇਮੈਂਸ਼ਨਸ ਨੇ ਸੜਕਾਂ ਦੇ। ਅੰਦਰਲੀਆਂ ਸੜਕਾਂ 30-30 ਫੁੱਟ ਨੇ, ਫਰੰਟ ਵਾਲੀ ਸੜਕ 50 ਫੁੱਟ ਹੈ ਜੀ।
ਤੇ ਸਰ, ਵਾਟਰ ਸਪਲਾਈ ਦਾ ਜੇ ਆਪਾਂ ਗੱਲ ਕਰੀਏ?
ਵਾਟਰ ਸਪਲਾਈ ਪਿੱਛੋਂ ਸਰਕਾਰ ਵੱਲੋਂ ਹੀ ਪਈ ਹੋਈ ਹੈ ਤੇ ਤੁਹਾਨੂੰ ਪੂਰੀ ਕਲੋਨੀ ਦੇ ਵਿੱਚ ਵੀ ਅਵੇਲੇਬਲ ਮਿਲੂਗੀ ਜੀ।
ਬਿਲਕੁਲ ਜੀ, ਕਲੋਨੀ ਦੇ ਵਿੱਚ ਵਾਟਰ ਸਪਲਾਈ ਮਿਲੇਗੀ। ਇਹ ਦਿਖਾ ਦਿਓ, ਸੀਵਰੇਜ ਜਿਹੜਾ ਵਾ ਪੈ ਚੁੱਕੇ ਆ ਇੱਥੇ, ਸੀਵਰੇਜ ਪੈ ਚੁੱਕੇ ਆ ਔਰ ਪਲਾਟ ਕੱਟੇ ਜਾ ਰਹੇ ਨੇ। ਸਰਕਾਰ ਦੇ ਕੋਲੋਂ ਮਾਨਤਾ ਪ੍ਰਾਪਤ ਜਿਹੜੀ ਕਲੋਨੀ ਆ, ਇਹ ਮਹਿਤਪੁਰ ਹਾਈਵੇ ਦੇ ਬਿਲਕੁਲ ਨਾਲ ਲਿੰਕ ਰੋਡ ਤੇ, ਯਾਨੀ ਕਿ ਕਾਲਜ ਪੈਂਦਾ, ਕਾਲਜ ਦੀ ਬਿਲਕੁਲ ਬੈਕ ਸਾਈਡ ਤੇ ਆ। ਸਰ, ਹੋਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਸ ਇਹੀ ਮੈਸੇਜ ਹੈ ਜੀ, ਜਿਹੜੇ ਚੰਗੀ ਸੁਸਾਇਟੀ ਦੇ ਵਿੱਚ ਪਲਾਟ ਲੈਣ ਦੇ ਇੱਛੁਕ ਨੇ, ਸਾਨੂੰ ਕੰਟੈਕਟ ਕਰਨ, ਤੁਹਾਡੇ ਥਰੂ ਕਰ ਸਕਦੇ, ਸਿੱਧੇ ਨੰਬਰ ਲੈ ਕੇ ਕਾਲ ਕਰ ਸਕਦੇ ਆ। ਵੀ ਟਾਈਮ ਸਿਰ ਤੁਸੀਂ ਜੇ ਆਪਦੀ ਇਨਵੈਸਟਮੈਂਟ ਕਰ ਲਓਗੇ, ਚੰਗੇ ਏਰੀਏ ਦੇ ਵਿੱਚ ਕਰ ਲਓਗੇ, ਤੁਹਾਡਾ ਫਿਊਚਰ ਵੀ ਸੁਖਾਲਾ ਰਹੂਗਾ ਤੇ ਤੁਹਾਡੀ ਫੈਮਿਲੀਜ਼ ਦਾ ਵੀ ਸੁਖਾਲਾ ਰਹੂਗਾ। ਤੇ ਚੰਗੇ ਏਰੀਏ ਦੇ ਵਿੱਚ ਹੀ ਪਲਾਟ ਲਓ, ਕਦੀ ਅਨਅਧਿਕਾਰਤ ਕਲੋਨੀ ਦੇ ਵਿੱਚ ਪਲਾਟ ਨਾ ਲਓ, ਤਾਂ ਜੋ ਤੁਹਾਨੂੰ ਇਨ ਫਿਊਚਰ NOCs ਦੇ ਲਈ ਸਰਕਾਰ ਜਾਂ ਮਹਿਕਮਿਆਂ ਦੇ ਵਿੱਚ ਜਾ ਜਾ ਕੇ ਖਰਾਬ ਨਾ ਹੋਣਾ ਪਵੇ।
ਬਿਲਕੁਲ ਜੀ, ਸਰਕਾਰੀ ਮਾਨਤਾ ਪ੍ਰਾਪਤ ਕਲੋਨੀ ਤੋਂ ਹੀ ਜਿਹੜੇ ਪਲਾਟ ਆ ਉਹ ਲੈਣੇ ਚਾਹੀਦੇ ਨੇ। ਇਹ ਸਰਕਾਰੀ ਮਾਨਿਆ ਪ੍ਰਾਪਤ ਕਲੋਨੀ ਆ, ਜਿੱਥੇ ਵਾਟਰ ਸਪਲਾਈ ਹੈ, ਸੀਵਰੇਜ ਪੈ ਚੁੱਕਾ ਆ, ਬਹੁਤ ਵਧੀਆ ਸੜਕਾਂ ਆ, ਦੋ ਗੇਟ ਜਿੱਥੇ ਬਣਨੇ ਆ, ਇੱਕ ਤੋਂ ਐਂਟਰੀ ਹੋਵੇਗੀ, ਇੱਕ ਤੋਂ ਵਾਪਸ ਜਾਣ ਦਾ ਹੋਵੇਗਾ ਔਰ ਚੌਂਕੀਦਾਰ ਵੀ ਇੱਥੇ ਰੱਖਿਆ ਜਾਵੇਗਾ। ਓ ਯਾਰ, ਕੀ ਸੋਚਦੇ ਆ? ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜਿੰਨੇ ਪੈਸੇ ਹੈਗੇ ਆ, ਕੋਈ ਗੱਲ ਹੀ ਨਹੀਂ, ਪੈਸਿਆਂ ਦਾ ਭਾਈ ਨੇ ਕਹਿ ਤਾ ਨਾਲ ਨਾਲ।
ਉਹ ਪੈਸਿਆਂ ਦਾ ਅਨਮੋਲਦੀਪ ਜੀ ਨੇ ਕਹਿ ਹੀ ਦਿੱਤਾ ਵੀ ਤੁਸੀਂ ਆਓ, ਬੁਕਿੰਗ ਕਰਵਾਓ, ਤੁਹਾਡੀ 70 ਤੋਂ 80% ਫਾਈਨਾਂਸ ਸੁਵਿਧਾ ਵੀ ਅਸੀਂ ਪਹਿਲਾਂ ਹੀ ਸੋਚ ਕੇ ਰੱਖੀ ਆ ਵੀ ਗਾਹਕ ਨੂੰ ਦੇਣੀ ਹੀ ਦੇਣੀ ਹੈ ਜੀ।
70 ਤੋਂ 80% ਕਹਿੰਦੇ ਫਾਈਨੈਂਸ ਹੋ ਜਾਊਗਾ। ਕਲੋਨੀ ਦੀ ਇਹ ਖੂਬਸੂਰਤ ਤਸਵੀਰਾਂ ਦਿਖਾ ਦਿਓ, ਬਹੁਤ ਹੀ ਅੱਛੀ ਇੱਥੇ ਕਲੋਨੀ ਬਣਨੀ ਆ। ਇਹ ਬਿਲਕੁਲ ਹਾਈ ਜੈਂਟਲੀ, ਜਿਹਨੂੰ ਕਹਿੰਦੇ ਹਾਈ ਜੈਂਟਲੀ, ਬਿਲਕੁਲ ਵਧੀਆ। ਜੇ ਤੁਹਾਡੀ ਜਿੰਨੀ ਕੁ ਕੋਸਟ ਆ, ਤੁਹਾਡੀ ਜਿੰਨੀ ਕੁ ਹਿੰਮਤ ਆ, ਤੁਸੀਂ ਛੋਟਾ ਪਲਾਟ ਵੀ ਲੈ ਸਕਦੇ ਹੋ ਇੱਥੇ, ਵੱਡਾ ਪਲਾਟ ਵੀ ਲੈ ਸਕਦੇ ਹੋ। ਔਰ ਪਾਰਕ ਦੀ ਵੀ ਤੁਸੀਂ ਦੱਸਿਆ, ਇੱਕ ਪਾਰਕ ਵੀ ਹੋਏਗਾ।
ਹਾਂ, ਬਹੁਤ ਹੀ ਸੋਹਣਾ ਵਧੀਆ ਲੈਂਡਸਕੇਪਿੰਗ ਦੇ ਨਾਲ ਤੁਹਾਨੂੰ ਪਾਰਕ ਦਵਾਂਗੇ। ਤੁਸੀਂ ਦਿਖਾ ਸਕਦੇ ਹੋ ਫਰੰਟ ਤੇ ਅਸੀਂ ਬਹੁਤ ਹੀ ਸੋਹਣੀਆਂ Lucknow imported date palm already plant ਕਰ ਦਿੱਤੀਆਂ ਗਈਆਂ ਨੇ ਤੇ ਕਲੋਨੀ ਦੇ ਅੰਦਰ ਸੜਕਾਂ ਦੇ ਆਲੇ ਦੁਆਲੇ ਤੇ ਪਾਰਕ ਦੇ ਵਿੱਚ ਇਹ ਸਾਰੀ ਹੀ ਗ੍ਰੀਨਰੀ ਤੇ ਗ੍ਰੀਨ ਬੈਲਟ ਤੁਹਾਨੂੰ ਮੇਨਟੇਨਡ ਮਿਲੂਗੀ ਜੀ।
ਬਿਲਕੁਲ ਜੀ, ਗ੍ਰੀਨਰੀ ਜ਼ਰੂਰ ਮਿਲਣਗੀ। ਦੋਨੇ ਭਰਾ ਮੇਰੇ ਨਾਲ ਨੇ। ਕੀ ਨਾਂ ਦੱਸਿਆ ਸਰ ਤੁਸੀਂ?
ਮੇਰਾ ਜੀ ਐਡਵੋਕੇਟ ਸੁਖਵਿੰਦਰ ਸਿੰਘ ਮਰੂਆ।
ਤੁਹਾਡਾ ਸਰ?
ਐਡਵੋਕੇਟ ਅਨਮੋਲਦੀਪ ਸਿੰਘ ਜੀ।
ਵਾਹ ਜੀ ਵਾਹ, ਦੋਨੇ ਆਸੇ-ਪਾਸੇ ਵਕੀਲ ਖੜੇ ਹੋਣ ਤੇ ਕਲੋਨੀ ਹੋਵੇ ਵਧੀਆ ਤੇ ਕਿਹਦਾ ਦਿਲ ਨਹੀਂ ਕਰੂਗਾ ਯਾਰ। ਬਿਲਕੁਲ ਸਰਕਾਰ ਤੋਂ ਮਾਨਿਆ ਪ੍ਰਾਪਤ ਕਲੋਨੀ ਦੇ ਵਿੱਚ ਪਲਾਟ ਲਵੋ, ਫਾਈਨੈਂਸ ਤੁਹਾਡਾ ਨਾਲ ਹੀ ਹੋ ਜਾਣਾ ਆ। ਪਲਾਟ ਤੁਸੀਂ ਆਪਣੀ ਮਨਪਸੰਦ ਮਰਜ਼ੀ ਦਾ ਲੈ ਸਕਦੇ ਹੋ। ਇਹ ਬੁਕਿੰਗ ਦੇ ਲਈ ਸਰ ਕਿੱਥੇ ਆਉਣਾ ਪਊਗਾ, ਇਹ ਵੀ ਦੱਸ ਦਿਓ।
ਇੱਥੇ ਹੀ ਸਰ, ਕਲੋਨੀ 'ਚ ਹੀ ਆਉਣਾ ਪੈਣਾ ਜੀ।
ਕਲੋਨੀ ਦੇ ਵਿੱਚ ਹੀ। ਫੋਨ ਨੰਬਰ ਤੁਸੀਂ ਵੀ ਦੱਸ ਦਿਓ ਜੀ।
ਮੇਰਾ ਫੋਨ ਨੰਬਰ ਹੈ ਜੀ 9855214556।
ਤੁਹਾਡਾ ਜੀ?
8699115234, 8699115234।
ਪੰਜਾਬੀ ਚ ਵੀ ਦੱਸ ਦਿਓ ਜੀ ਇੱਕ ਵਾਰੀ।
8699115234।
ਫੋਨ ਨੰਬਰ ਤੇ ਕਾਲ ਕਰੋ ਤੇ ਕਲੋਨੀ ਆ ਕੇ ਇੱਕ ਵਾਰੀ ਨਜ਼ਰ ਜ਼ਰੂਰ ਮਾਰੋ ਔਰ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਜਿੱਥੇ ਜਿੱਥੇ, ਹਾਂ,
ਇਹ ਬੜਾ ਜ਼ਰੂਰੀ ਹੁੰਦਾ, ਬਣਦੀ ਬਣਦੀ ਤੇ ਆਣ ਕੇ ਬੁੱਕ ਕਰਾ ਲਓ ਪਲਾਟ। ਜਿੰਨੇ ਜਿੰਨੇ ਹੁਣ ਲੈ ਲਿਆ ਵੀ ਕਰੀਮ ਕਰੀਮ, ਜਿੰਨੇ ਛਕਣੀ ਤੇ ਆ ਜਾਓ, ਜੇ ਲੇਟ ਹੋ ਗਏ ਤੇ ਫਿਰ ਪੱਲੇ ਨਹੀਂ ਜੇ ਕੁਝ ਪੈਣਾ।
ਜਿਹੜਾ ਲੈ ਗਿਆ ਕਹਿੰਦੇ ਲੈ ਗਿਆ, ਜਿਹੜਾ ਰਹਿ ਗਿਆ ਉਹ ਰਹਿ ਗਿਆ। ਜਿਹੜਾ ਜਲਦੀ ਤੋਂ ਜਲਦੀ ਆ ਜਾਊਗਾ, ਬੁੱਕ ਕਰਾ ਲੂਗਾ, ਇੱਥੇ ਤੁਹਾਨੂੰ ਵਧੀਆ ਤੋਂ ਵਧੀਆ ਪਲਾਟ, ਤੁਹਾਡੀ ਮਨਪਸੰਦ ਜਿਹੜਾ ਪਲਾਟ ਮਿਲ ਜਾਊਗਾ। ਤੋਂ ਜਲਦੀ ਤੋਂ ਜਲਦੀ ਇਹਨਾਂ ਦੋਨਾਂ ਭਰਾਵਾਂ ਦੇ ਨੰਬਰਾਂ ਤੇ ਕੰਟੈਕਟ ਕਰੋ ਤੇ ਇੱਥੇ ਆ ਕੇ ਵਿਜ਼ਿਟ ਕਰੋ।